ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਮੱਘਰ ਮਹੀਨੇ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਜੀ। ਉਸ ਦਿਨ ਤੱਕ ਤੁਸੀਂ ਜੇਕਰ ਇਸ ਇੱਕ ਪੌੜੀ ਦਾ ਜਾਪ ਕਰਨਾ ਸ਼ੁਰੂ ਕਰ ਦਿੰਦੇ ਹੋ, ਰੋਜ਼ਾਨਾ 5 ਵਾਰ ਕਰਦੇ ਹੋ, ਤਾਂ ਮੰਨ ਕੇ ਚੱਲੋ ਤੁਹਾਡੇ ਦਿਨ ਬਦਲਦਿਆਂ ਦੇਰ ਨਹੀਂ ਲੱਗਣੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਉਹਨਾਂ ਭੈਣਾਂ ਭਰਾਵਾਂ ਦੇ ਲਈ ਜੋ ਆਖਦੇ ਹਨ ਸਾਡੀ ਜ਼ਿੰਦਗੀ ਤਾਂ ਸਾਰੀ ਹੀ ਗਰੀਬੀ ਵਿੱਚ ਲੰਘ ਗਈ, ਕਲੇਸ਼ ਵਿੱਚ ਲੰਘ ਗਈ ਹੈ, ਸਾਡੀ ਤਾਂ ਪਤਾ ਨਹੀਂ ਰੱਬ ਕਦੋਂ ਸੁਣੇਗਾ। ਜਿਸ ਤਰ੍ਹਾਂ ਇਸ ਤਰ੍ਹਾਂ ਕਿ ਸਿਆਣੇ ਆਖਦੇ ਹਨ, ਕਈ ਥਾਵਾਂ ਤੇ ਪੈਸਾ ਚੱਲਦਾ, ਕਈ ਥਾਵਾਂ ਤੇ ਪਿਆਰ, ਕਈ ਥਾਵਾਂ ਤੇ ਦੋਸਤ ਖੜਦੇ, ਕਈ ਥਾਈਂ ਰਿਸ਼ਤੇਦਾਰ, ਕਈ ਥਾਂ ਭੈਣ ਭਰਾ ਨੇ ਖੜਦੇ, ਕਈ ਥਾਂ ਤੇ ਪਰਿਵਾਰ, ਜਿਸ ਥਾਂ ਕੋਈ ਨਹੀਂ ਖੜਦਾ ਉਸ ਥਾਂ ਤੇ ਨਿਰੰਕਾਰ। ਸੋ ਆਪਾਂ ਅੱਜ ਤੁਹਾਨੂੰ ਮੇਰੇ ਧੰਨ ਧੰਨ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦੀ ਰਚੀ ਹੋਈ ਬਾਣੀ japji sahib ਦੀ ਬਾਣੀ ਵਿੱਚੋਂ ਇੱਕ ਪੌੜੀ ਦੱਸਾਂਗੇ, ਜਿਸ ਦਾ ਜਾਪ ਕਰਨ ਦੇ ਨਾਲ ਨਲਾਇਕ ਹਜ਼ਾਰ ਇੱਕ ਸੈੱਟ ਚਮਤਕਾਰ ਤੁਹਾਡੀ ਜ਼ਿੰਦਗੀ ਵਿੱਚ ਜ਼ਰੂਰ ਹੋ ਜਾਵੇਗਾ। ਤੁਸੀਂ ਉਸ ਪੌੜੀ ਦਾ ਉਚਾਰਨ ਰਾਤ ਨੂੰ ਸੌਣ ਤੋਂ ਪਹਿਲਾਂ 2 ਮਿੰਟ ਜ਼ਰੂਰ ਕਰਨਾ ਹੈ। ਆਪਣੀ ਜ਼ਿੰਦਗੀ ਦੇ ਵਿੱਚੋਂ 2 ਮਿੰਟ ਕੱਢੋ, 5 ਵਾਰੀ ਇਸ ਪੌੜੀ ਦਾ ਜਾਪ ਕਰਨਾ ਹੈ। ਉਹ ਪੌੜੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੇ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਰੱਬ ਦੇ ਫੈਸਲੇ ਤੇ ਸਾਨੂੰ ਕਦੇ ਸ਼ੱਕ ਨਹੀਂ ਕਰਨਾ ਚਾਹੀਦਾ। ਕਿਤੇ ਨਾ ਕਿਤੇ ਕੋਈ ਨਾ ਕੋਈ ਗੁਨਾਹ ਤਾਂ ਜ਼ਰੂਰ ਸਾਡੇ ਕੋਲੋਂ ਵੀ ਹੋਇਆ ਹੋਵੇਗਾ, ਜਿਸ ਦੀ ਸਾਨੂੰ ਸਜ਼ਾ ਮਿਲ ਰਹੀ ਹੈ। ਸੋ ਹੌਸਲਾ ਨਹੀਂ ਹਾਰਨਾ, ਵਾਹਿਗੁਰੂ ਜੀ ਸਾਡਾ ਵੀ ਵੇਲਾ ਜ਼ਰੂਰ ਲਿਆਉਣਗੇ। ਜਿਹੜੀ ਦੁਆ ਅਸੀਂ ਰੋਜ਼ ਕਰਦੇ ਹਾਂ ਉਹ ਕਬੂਲ ਹੋਣ ਵਿੱਚ ਥੋੜ੍ਹਾ ਸਮਾਂ ਤਾਂ ਲੱਗੇਗਾ, ਪਰ ਹਮੇਸ਼ਾ ਪੂਰੀ ਵੀ ਵਕਤ ਤੇ ਹੀ ਹੋਵੇਗੀ। ਜਦੋਂ ਸਾਡੀ ਹਰ ਅਰਦਾਸ ਪੂਰੀ ਹੁੰਦੀ ਹੈ, ਇਨਸਾਨ ਇੱਕਦਮ ਆਪਣਾ ਵਕਤ ਬਦਲ ਲੈਂਦਾ ਹੈ। ਉਸ ਸਮੇਂ ਬੰਦੇ ਦੀਆਂ 7 ਪੁਸ਼ਤਾਂ ਤੱਕ ਬਦਲ ਜਾਂਦੀਆਂ ਹਨ, ਜਿਹੜੀਆਂ ਕਿ ਪਿੱਛੇ ਉਹ ਗਰੀਬੀ ਵੇਖ ਕੇ ਆਉਂਦਾ ਹੈ। ਉਸ ਸਮੇਂ ਫਿਰ ਉਸ ਨੂੰ ਪਤਾ ਲੱਗਦਾ ਹੈ ਕਿ ਵਾਹਿਗੁਰੂ ਨੇ ਸੱਚਮੁੱਚ ਹੀ ਉਸ ਨੂੰ ਛੱਪੜ ਫਾੜ ਕੇ ਦਿੱਤਾ ਹੈ। ਅੱਜ ਆਪਾਂ ਤੁਹਾਨੂੰ ਇੱਕ ਸਾਖੀ ਵੀ ਸਾਂਝੀ ਕਰਾਂਗੇ, ਜਿਸ ਸਾਖੀ ਨੂੰ ਸੁਣ ਕੇ ਤੁਹਾਨੂੰ ਜਿਹੜੇ ਮਨ ਵਿੱਚ ਭੁਲੇਖੇ ਹਨ ਉਹ ਸਾਰੇ ਨਿਕਲ ਜਾਣਗੇ। ਇਹ ਸਾਖੀ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦੀ ਹੈ, ਜਦੋਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਕਰਦੇ ਸਨ। ਇੱਕ ਵਾਰ ਗੁਰੂ ਨਾਨਕ ਜੀ ਭਾਈ ਲਾਲੇ ਨਾਮਕ ਦੇ ਇੱਕ ਸਿੱਖ ਦੇ ਨਾਲ ਰਹਿੰਦੇ ਸਨ।
ਉਹਨਾਂ ਦੇ ਘਰ ਜਾ ਕੇ ਰਹਿਣ ਲੱਗੇ ਤੇ ਭਾਈ ਲਾਲਾ ਜਦੋਂ ਬਹੁਤ ਗਰੀਬ ਸੀ, ਘਰ ਵਿੱਚ ਖਾਣ ਪੀਣ ਤੱਕ ਨਹੀਂ ਸੀ। ਗੁਰੂ ਜੀ ਨੇ ਕੁਝ ਦਿਨਾਂ ਦੇ ਲਈ ਰਹਿਣਾ ਸੀ। ਰੋਜ਼ ਰਾਤ ਨੂੰ ਚਿੰਤਾ ਵਿੱਚ ਰਹਿੰਦੇ, ਨੀਂਦ ਨਾ ਆਇਆ ਕਰਨੀ। ਭਾਈ ਲਾਲੋ ਨੇ ਜੋ ਕੁਝ ਖਾਣਾ ਉਹੀ ਗੁਰੂ ਜੀ ਨੂੰ ਵੀ ਦੇ ਦੇਣਾ, ਪਰ ਰੋਜ਼ ਰਾਤ ਨੂੰ ਚਿੰਤਾ 'ਚ ਰਹਿਣਾ ਕਿ ਮੇਰੇ ਘਰ ਵਿੱਚ ਇੰਨੀ ਗਰੀਬੀ ਹੈ ਤੇ ਗਰੀਬੀ ਜਾਂਦੀ ਹੀ ਕਿਉਂ ਨਹੀਂ। ਇੱਕ ਰਾਤ ਨੂੰ ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਲਾਲੇ, ਚਿੰਤਾ ਨਾ ਕਰ, ਰੋਜ਼ ਸੌਣ ਤੋਂ ਪਹਿਲਾਂ japji sahib ਦੀ ਇਸ ਪੌੜੀ ਦਾ ਜਾਪ ਜ਼ਰੂਰ ਕਰਿਆ ਕਰ। ਹੋ ਸਕੇ ਤਾਂ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਇਸ japji sahib ਦਾ ਪਾਠ ਨੇਮ ਦੇ ਨਾਲ ਹੌਲੀ-ਹੌਲੀ ਸਮਝ ਕੇ ਕਰਨਾ ਸ਼ੁਰੂ ਕਰ ਦੇ। ਪਰ ਜੇਕਰ ਤੂੰ ਸ਼ੁਰੂਆਤ ਇਸ ਪੰਕਤੀ ਤੋਂ ਰੋਜ਼ ਹੀ ਕਰੇ, ਰਾਤ ਨੂੰ ਸੌਣ ਤੋਂ ਪਹਿਲਾਂ 5 ਵਾਰ ਵੀ ਇਸ ਪੰਕਤੀ ਦਾ ਉਚਾਰਨ ਕਰੇ, ਸੋ ਤਾਂ ਤੇਰੀ ਜ਼ਿੰਦਗੀ ਜ਼ਰੂਰ ਬਦਲ ਜਾਵੇਗੀ। ਭਾਈ ਲਾਲੋ ਨੇ ਕਿਹਾ ਕਿ ਵਾਹਿਗੁਰੂ ਜੀ, ਮੈਂ ਤਾਂ ਦਿਨੇ ਦਿਹਾੜੇ ਹੀ ਦਿਹਾੜੀ ਦੱਪੇ ਤੇ ਚਲਿਆ ਜਾਂਦਾ ਹਾਂ, ਮੇਰੇ ਕੋਲੋਂ japji sahib ਪੜ੍ਹਨ ਦਾ ਤਾਂ ਸਮਾਂ ਹੀ ਨਹੀਂ ਹੁੰਦਾ। ਮੈਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਪੰਕਤੀ ਦਾ ਜਾਪ ਜ਼ਰੂਰ ਕਰਿਆ ਕਰੂੰਗਾ। ਤੇ ਕਹਿੰਦੇ ਗੁਰੂ ਨਾਨਕ ਜੀ ਨੇ ਉਸ ਨੂੰ ਉਸ ਪੰਕਤੀ ਬਾਰੇ ਦੱਸਿਆ, ਉਸ ਪੌੜੀ ਬਾਰੇ ਦੱਸਿਆ। ਉਹ ਪੌੜੀ ਹੈ ਜਿਹੜੀ ਕਿ ਉਸ ਭਾਈ ਲਾਲੋ ਜੀ ਨੂੰ ਦੱਸੀ ਗਈ। ਉਹ ਸੀ ਕਿ ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ, ਕੇਤੇ ਮੰਗੇ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਇਹ ਪੌੜੀ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਿਸ ਤਰ੍ਹਾਂ ਕਿ ਨਾਨਕ ਪਾਤਸ਼ਾਹੀ ਪਾਤਸ਼ਾਹ ਤੱਕ ਪੜ੍ਹਨੀ ਹੈ, ਤਾਂ ਇਹ ਪੌੜੀ 5 ਵਾਰ ਪੜ੍ਹਨੀ ਹੈ। ਜਦੋਂ ਭਾਈ ਲਾਲੇ ਨੇ ਇਹ ਪੌੜੀ ਬਾਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੱਸਿਆ, ਤਾਂ ਭਾਈ ਲਾਲੋ ਜੀ ਹਰ ਰੋਜ਼ ਰਾਤ ਨੂੰ ਆਪਣੇ ਹੀ ਪਲੰਘ ਤੇ ਬੈਠ ਕੇ ਇਸ ਪੌੜੀ ਦਾ ਜਾਪ 5 ਵਾਰੀ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਕਰਦੇ ਰਹਿੰਦੇ। ਕਹਿੰਦੇ ਕੁਝ ਦਿਨ ਬੀਤੇ, ਅਚਾਨਕ ਘਰ ਦੇ ਵਿੱਚ ਅਨਾਜ ਆ ਗਿਆ। ਵਪਾਰੀ ਖੁਦ ਆਏ, ਬਿਨਾਂ ਮੰਗਣ ਤੇ ਭੇਂਟ ਕਰ ਗਏ, ਕਿਉਂਕਿ ਜਾਣੀ ਜਾਣ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਲਾਲੋ ਨਾਲ ਕਰਾਮਾਤ ਕਰ ਦਿੱਤੀ। ਅਗਲੀ ਰਾਤ ਫਿਰ ਭਾਈ ਲਾਲੋ ਨੇ 5 ਵਾਰੀ ਇਸ ਪੌੜੀ ਦਾ ਜਾਪ ਕੀਤਾ। ਦੂਸਰੇ ਦਿਨ ਸੋਨਾ ਚਾਂਦੀ ਵਾਲੇ ਵਪਾਰੀ ਆਏ, ਬਹੁਤ ਮਾਲ ਭੇਂਟ ਕਰ ਗਏ। 15 ਦਿਨ ਵਿੱਚ ਭਾਈ ਲਾਲੇ ਦੇ ਘਰ ਧਨ ਦੇ ਭੰਡਾਰੇ ਲੱਗ ਗਏ। ਇੱਕ ਦਿਨ ਭਾਈ ਲਾਲੇ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਡਿੱਗ ਪਿਆ ਤੇ ਰੋਣ ਲੱਗਾ, ਪਾਤਸ਼ਾਹ ਜੀ, ਤੁਸੀਂ ਮੈਨੂੰ ਬਿਨਾਂ ਬੋਲੇ ਹਰ ਮੇਰੀ ਮੰਗ ਪੂਰੀ ਕਰ ਦਿੱਤੀ। ਮੇਰੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਚਮਤਕਾਰ ਕਿਵੇਂ ਹੋ ਗਿਆ? ਮੈਂ ਕਦੇ ਵੀ ਕਿਸੇ ਨਾਲ ਹੁੰਦਿਆਂ ਨਹੀਂ ਵੇਖਿਆ ਜੋ ਚਮਤਕਾਰ ਮੇਰੇ ਨਾਲ ਹੋਇਆ ਹੈ। ਇੱਕ ਪੰਕਤੀ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਗੁਰੂ ਜੀ ਹੱਸ ਕੇ ਬੋਲੇ ਕਿ ਲਾਲੇ, ਇਹ ਤਾਂ ਛੋਟੀ ਜਿਹੀ ਪੰਕਤੀ ਹੀ ਹੈ, ਇੱਕ ਪੌੜੀ ਹੀ ਹੈ ਜਿਹੜੀ ਕਿ ਤੂੰ 5 ਵਾਰ ਜਪੀ ਹੈ। ਜੇ ਤੂੰ ਪੂਰਾ japji sahib ਦਾ ਪਾਠ ਰੋਜ਼ਾਨਾ ਪੜ੍ਹੇ, ਉਹ ਤਾਂ ਇੱਕ ਸਮੁੰਦਰ ਹੈ। ਫਿਰ ਸੋਚ ਕਿੰਨੀ ਤੇਰੇ ਤੇ ਅਪਾਰ ਕਿਰਪਾ ਹੋਵੇਗੀ। ਵਾਹਿਗੁਰੂ ਤਾਂ ਆਪ ਵੀ ਆਪਣੇ ਪ੍ਰਥਮ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਲ ਕਰਨ ਦੇ ਲਈ japji sahib ਦੀ ਬਾਣੀ ਸਾਨੂੰ ਰੋਜ਼ ਪੜ੍ਹਨੀ ਚਾਹੀਦੀ ਹੈ।
ਜੇਕਰ ਘਰ ਦੇ ਵਿੱਚ ਬਹੁਤ ਗਰੀਬੀ ਹੈ, ਤੁਸੀਂ ਗਰੀਬੀ ਵਿੱਚ ਰਹਿ ਰਹੇ ਹੋ, ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ ਹਨ, ਪਰ ਤੁਹਾਡੇ ਘਰ ਦੀ ਗਰੀਬੀ ਖਤਮ ਨਹੀਂ ਹੋ ਰਹੀ, ਤਾਂ ਉਹਨਾਂ ਭੈਣਾਂ ਭਰਾਵਾਂ ਦੇ ਲਈ ਹੱਥ ਜੋੜ ਕੇ ਬੇਨਤੀ ਹੈ ਜੀ, japji sahib ਦੀ ਇਸ ਪੌੜੀ ਦਾ ਜਾਪ ਰੋਜ਼ਾਨਾ ਰਾਤ ਨੂੰ ਸੌਣ ਵੇਲੇ 5 ਵਾਰੀ ਕਰਨਾ ਸ਼ੁਰੂ ਕਰ ਦਿਓ। ਪੂਰੇ ਵਿਸ਼ਵਾਸ ਦੇ ਨਾਲ ਆਪਣੇ ਪਲੰਘ ਤੇ ਬੈਠ ਕੇ ਚੌਂਕੜਾ ਮਾਰ ਕੇ ਅੱਖਾਂ ਬੰਦ ਕਰਕੇ ਪੜ੍ਹਨਾ ਸ਼ੁਰੂ ਕਰ ਦਿਓ। ਜੇਕਰ ਤੁਹਾਨੂੰ ਪਹਿਲਾਂ ਨਹੀਂ ਪੜ੍ਹਨੀ ਆਉਂਦੀ, ਅੱਖਾਂ ਬੰਦ ਕਰਕੇ ਤੁਸੀਂ ਕਿਸੇ ਵੀ ਇੱਕ ਪੇਜ ਦੇ ਉੱਤੇ ਇਸ ਪੌੜੀ ਨੂੰ ਲਿਖ ਲਓ, ਫਿਰ ਉਸ ਪੌੜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਕੁਝ ਦਿਨਾਂ ਬਾਅਦ ਤੁਹਾਨੂੰ ਇਹ ਪੌੜੀ ਯਾਦ ਹੋ ਜਾਵੇਗੀ। ਫਿਰ ਇਹ ਜੋ ਪੇਜ ਹੈ ਤੁਸੀਂ ਨੇ ਲਿਖਿਆ ਹੈ, ਉਸ ਨੂੰ ਇਸ ਤਰ੍ਹਾਂ ਨਹੀਂ ਕਿਤੇ ਵੀ ਸੁੱਟਣਾ, ਉਸ ਦਾ ਸੰਸਕਾਰ ਕਰ ਦੇਣਾ ਹੈ। ਪੂਰੇ ਮਤਲਬ ਪਿਆਰ ਦੇ ਨਾਲ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ, ਇੱਧਰ ਉੱਧਰ ਕਾਗਜ਼ ਨਹੀਂ ਸੁੱਟਣਾ। ਸੋ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ, ਜੇਕਰ ਤੁਹਾਡੇ ਘਰ ਵਿੱਚ ਵੀ ਕੋਈ ਦੁੱਖ ਤਕਲੀਫ ਹੈ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਇਸ ਪੌੜੀ ਦਾ ਜਾਪ ਕਰੋ। ਹੋ ਸਕੇ ਤਾਂ ਵੱਧ ਤੋਂ ਵੱਧ ਤੁਸੀਂ ਰੋਜ਼ਾਨਾ ਆਪਣਾ ਨੇਮ ਬਣਾ ਲਓ। japji sahib ਦਾ ਇੱਕ ਪਾਠ ਤੁਸੀਂ ਰੋਜ਼ਾਨਾ ਹੀ ਹੌਲੀ-ਹੌਲੀ ਬੋਲ ਕੇ ਕਰ ਸਕਦੇ ਹੋ। ਬਹੁਤੇ ਭੈਣ ਭਰਾ ਕੀ ਆਖਦੇ ਹਨ ਕਿ ਉਹ ਹਰ ਰੋਜ਼ ਸਵੇਰੇ ਉੱਠਦੇ ਨੇ, japji sahib ਦਾ ਪਾਠ ਕਰਦੇ ਹਨ, ਪਰ ਉਹਨਾਂ ਨੂੰ ਖੁਦ ਨਹੀਂ ਪਤਾ ਲੱਗਦਾ ਕਿ ਕਿੰਨੀਆਂ ਗਲਤੀਆਂ ਹੋ ਰਹੀਆਂ ਹੁੰਦੀਆਂ ਹਨ। ਅਸੀਂ japji sahib ਦਾ ਪਾਠ ਤਾਂ ਕਰ ਲਿਆ, ਕਦੋਂ ਅਸੀਂ ਸਟਾਰਟ ਕੀਤਾ, ਕਦੋਂ ਅਸੀਂ ਇਸ ਨੂੰ ਖਤਮ ਕਰ ਲਿਆ, ਇਹਦਾ ਹੀ ਪਤਾ ਨਹੀਂ ਲੱਗਦਾ। ਬਾਣੀ ਦੇ ਅਰਥ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ। ਅਜੇ ਤੱਕ ਤਾਂ ਅਸੀਂ ਸ਼ੁੱਧ ਉਚਾਰਨ ਕਰਨਾ ਹੀ ਨਹੀਂ ਸਿੱਖਿਆ। ਪਤਾ ਨਹੀਂ ਕਿੰਨੇ ਸ਼ਬਦ ਜੋ ਅਸੀਂ ਗਲਤ ਬੋਲ ਜਾਂਦੇ ਹਾਂ, ਪਰ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਬੜਾ ਹੀ ਲਾਜ਼ਮੀ ਹੈ। ਸਾਡੀ ਬਾਣੀ ਬੜੀ ਪਾਵਰਫੁਲ ਹੈ। ਕਿਤੇ ਨਾ ਕਿਤੇ ਜੇਕਰ ਸਾਡੀ ਅਰਦਾਸ ਪੂਰੀ ਨਹੀਂ ਹੋ ਰਹੀ, ਅਸੀਂ ਜ਼ਰੂਰ ਗਲਤ ਹਾਂ। ਆਪਣੇ ਆਪ ਦੇ ਵਿੱਚ ਕੋਈ ਗਲਤੀ ਵੇਖੋ, ਤੁਸੀਂ ਕਿੱਥੇ ਗਲਤੀ ਕਰਦੇ ਹੋ, ਉਹ ਗਲਤੀ ਨੂੰ ਤੁਸੀਂ ਫਿਰ ਸੁਧਾਰਨਾ ਸ਼ੁਰੂ ਕਰੋ। ਕੋਈ ਦੂਸਰਾ ਨਹੀਂ, ਜਾਂ ਫਿਰ ਉਦਾਹਰਣ ਦੇ ਲਈ, ਜਾਂ ਫਿਰ ਤੁਸੀਂ ਪੜ੍ਹ ਕੇ ਉਸ ਬਾਣੀ ਨੂੰ ਸ਼ੁੱਧ ਕਰੋ, ਗਲਤੀ ਨਾ ਹੋਵੇਗੀ ਤਾਂ ਤੁਹਾਡੀ ਫਿਰ ਅਰਦਾਸ ਪਰਮਾਤਮਾ ਜੀ ਦੇ ਘਰ ਵਿੱਚ ਛੇਤੀ ਕਬੂਲ ਹੋਵੇਗੀ। ਸਾਧ ਸੰਗਤ ਜੀ, ਇਸ ਪੰਕਤੀ ਦਾ ਜਾਪ ਭਾਵੇਂ ਸਵੇਰੇ ਕਰ ਲਓ, ਵੈਸੇ ਤਾਂ ਜੇਕਰ ਤੁਸੀਂ ਰਾਤ ਨੂੰ ਕਰਕੇ ਸੌਵੋਗੇ ਤਾਂ ਪਰਮਾਤਮਾ ਜੀ ਦੀ ਬਹੁਤ ਜਲਦੀ ਕਿਰਪਾ ਹੋਵੇਗੀ। ਤੇ japji sahib ਦਾ ਪਾਠ ਤੁਸੀਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਕਰਨਾ ਸ਼ੁਰੂ ਕਰ ਦਿਓ। ਫਿਰ ਨਾਲ ਦੇ ਨਾਲ ਸਾਨੂੰ ਬਾਣੀ ਦਾ ਸ਼ੁੱਧ ਉਚਾਰਨ ਵੀ ਕਰਨਾ ਆ ਜਾਵੇਗਾ। ਬਾਣੀ ਨੂੰ ਮਨ ਚਿੱਤ ਲਾ ਕੇ ਪੜ੍ਹਨਾ ਹੈ, ਇਹ ਨਹੀਂ ਕਿ ਐਵੇਂ ਹੀ ਸਿਰਫ ਟਾਈਮ ਪਾਸ ਦੇ ਲਈ ਸਿਰਫ ਬਾਣੀ ਪੜ੍ਹ ਰਹੇ ਹਾਂ, ਰੱਟ ਰਹੇ ਹਾਂ, ਲੋਕ ਦਿਖਾਵੇ ਲਈ ਬਾਣੀ ਪੜ੍ਹ ਰਹੇ ਹਾਂ। ਅਸੀਂ ਆਪਣੇ ਗੁਰੂ ਨੂੰ ਖੁਸ਼ ਕਰਨਾ ਹੈ, ਅਸੀਂ ਆਪਣਾ ਅੱਗਾ ਸਵਾਰਨਾ ਹੈ, ਅਸੀਂ ਆਪਣਾ ਇਹ ਲੋਕ ਤਾਂ ਸਵਾਰਨਾ ਹੀ ਸਵਾਰਨਾ ਹੈ, ਪਰਲੋਕ ਨੂੰ ਵੀ ਸਵਾਰਨਾ ਹੈ।
ਇਹ ਸਵਾਰੇਗਾ ਕਿੱਦਾਂ? ਜਿਸ ਤਰ੍ਹਾਂ ਕਿ ਸਾਨੂੰ ਗੁਰੂ ਜੀ ਨੇ ਦੱਸਿਆ ਹੈ, ਬਾਣੀ ਭਾਵੇਂ ਘੱਟ ਪੜ੍ਹੋ ਪਰ ਸ਼ੁੱਧ ਤੇ ਇਕਾਗਰ ਮਨ ਦੇ ਨਾਲ ਹੀ ਪੜ੍ਹੋ। ਜੇਕਰ ਅਸੀਂ japji sahib ਦਾ ਸਾਰੇ ਦਿਨ ਵਿੱਚ ਇੱਕ ਪਾਠ ਕਰਦੇ ਹਾਂ, ਉਹ ਵੀ ਸ਼ੁੱਧ ਤੇ ਪੂਰਾ ਮਨ ਲਾ ਕੇ ਅਰਥਾਂ ਦੇ ਨਾਲ, ਤਾਂ ਦਾਅਵੇ ਨਾਲ ਤੁਹਾਨੂੰ ਆਖਦੇ ਹਾਂ ਜੀ ਕਿ ਤੁਹਾਡੇ ਤੇ ਕਿਰਪਾ ਹੋਣੀ ਲਾਜ਼ਮੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੇ ਹਰ ਕੰਮ ਵਿੱਚ ਬਰਕਤ ਪਾਉਣਗੇ, ਤੁਹਾਡੇ ਕਾਰੋਬਾਰ ਚੱਲ ਪੈਣਗੇ। ਕਿਸੇ ਵੀ ਭੈਣ ਭਰਾ ਦੇ ਘਰ ਵਿੱਚ ਗਰੀਬੀ ਹੈ ਜਾਂ ਕਲੇਸ਼ ਚੱਲ ਰਿਹਾ ਹੈ, ਲੜਾਈ ਝਗੜੇ ਚੱਲ ਰਹੇ ਹਨ, ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ, ਤਾਂ japji sahib ਦੀ ਇਸ ਪੌੜੀ ਦਾ ਜਾਪ ਤੁਹਾਨੂੰ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ 5 ਮਿੰਟ ਜ਼ਰੂਰ ਕਰਨਾ ਪਵੇਗਾ। ਫਿਰ ਤੋਂ ਇੱਕ ਵਾਰ ਅਸੀਂ ਤੁਹਾਡੇ ਲਈ ਰਿਪੀਟ ਕਰ ਦਿੰਦੇ ਹਾਂ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗੇ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖੱਪ ਤੁਟੇ ਵਿਕਾਰ, ਕੇਤੇ ਲੈ ਲੈ ਮੁੱਕਰ ਪਾਹੇ। ਕੇਤੇ ਮੂਰਖ ਖਾਈ ਖਾਹੇ, ਕੇਤਿਆ ਦੂਖ ਭੂਖ ਸਦ ਮਾਰ। ਐਬੀ ਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨ ਸਕੇ ਕੋਇ। ਜੇ ਕੋ ਖਾਕ ਆਖਣ ਪਾਹੇ, ਉਹ ਜਾਣੇ ਚੇਤੀਆ ਮੋਹ ਖਾਏ। ਆਪੇ ਜਾਣੇ ਆਪੇ ਦੇ, ਆਖੇ ਸੇਬੀ ਕੇਈ ਕੇ। ਜਿਸਨੋ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇਹ ਪੂਰੀ ਪੌੜੀ ਦਾ ਉਚਾਰਨ ਅਸੀਂ ਤੁਹਾਡੇ ਸਾਹਮਣੇ ਕਰ ਦਿੱਤਾ ਹੈ। ਤੁਸੀਂ ਰੋਜ਼ਾਨਾ ਹੀ ਇਸ ਪੌੜੀ ਦਾ ਜਾਪ ਕਰਨਾ ਹੈ। ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠਾਂਗੇ, ਉੱਠ ਕੇ ਗੁਰਬਾਣੀ ਦਾ ਨਾਮ ਜਪਾਂਗੇ, ਗੁਰਬਾਣੀ ਦੇ ਲੜ ਲੱਗਾਂਗੇ, ਤਾਂ ਵੇਖਿਓ ਫਿਰ ਕਿਵੇਂ ਸਾਡੇ ਸਾਰੇ ਹੀ ਕਾਰਜ ਸਵਾਰੇ ਹੋ ਜਾਣਗੇ। ਕਾਹਲੀ ਕਾਹਲੀ ਪਾਠ ਬਿਲਕੁਲ ਵੀ ਨਹੀਂ ਕਰਨਾ। ਸਾਰਾ ਦਿਨ ਤਾਂ ਕੰਮਾਂ ਕਾਰਾਂ ਵਾਸਤੇ ਕਰਨ ਲਈ ਪਿਆ ਹੁੰਦਾ ਹੈ। ਅਸੀਂ ਦੁਨਿਆਵੀ ਕੰਮ ਧੰਦੇ ਦੇ ਵਿੱਚ ਹੀ ਫਸੇ ਰਹਿੰਦੇ ਹਾਂ, ਪਰ ਅਸੀਂ ਆਪਣੇ ਜੀਵਨ ਬਾਰੇ ਨਹੀਂ ਸੋਚਦੇ ਕਿ ਸਾਡੇ ਜੀਵਨ ਲਈ ਜਿਵੇਂ ਪਾਣੀ ਜ਼ਰੂਰੀ ਹੈ, ਉਵੇਂ ਬਾਣੀ ਵੀ ਜ਼ਰੂਰੀ ਹੈ। ਅੰਮ੍ਰਿਤ ਵੇਲੇ ਵਿੱਚ ਅਸੀਂ ਜ਼ਰੂਰ ਨਾਮ ਜਪਣਾ ਹੈ, ਪੂਰੇ ਮਨ ਦੇ ਨਾਲ ਇਕਾਗਰ ਕਰਕੇ ਮਨ ਨੂੰ, ਆਪਣੀ ਰਸਨਾ ਨੂੰ ਪਵਿੱਤਰ ਜ਼ਰੂਰ ਕਰਨਾ ਹੈ। ਜੇਕਰ ਇਹ ਪਾਠ ਸਾਡੀ ਜ਼ੁਬਾਨ ਤੇ ਇੱਕ ਵਾਰ ਟਿਕ ਗਿਆ ਤਾਂ ਪਰਮਾਤਮਾ ਜੀ ਦੀ ਕਿਰਪਾ ਹੋਣੀ ਲਾਜ਼ਮੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।